ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਹੌਰ ਦੇ ਹਾਕਮ ਤੈਮੂਰ ਨੇ ਜਹਾਨ ਖਾਂ ਦੀ ਜ਼ਿੰਮੇਵਾਰੀ ਲਾਈ ਕਿ ਉਹ ਅੰਮ੍ਰਿਤ ਸਰੋਵਰ ਪੂਰ ਦੇਵੇ। ਉਸ ਨੂੰ ਇੱਕ ਵੱਡੀ ਫੌਜ ਦੇ ਕੇ ਗੁਰੂ ਦੇ ਚੱਕ ਭੇਜਿਆ ਗਿਆ। ਉਸ ਸਮੇਂ ਅੰਮ੍ਰਿਤਸਰ ਵਿਖੇ ਬਾਬਾ ਗੁਰਬਖਸ਼ ਸਿੰਘ ਆਪਣੇ ਤੀਹ ਸਾਥੀਆਂ ਸਮੇਤ ਅੰਮ੍ਰਿਤਸਰ ਦੀ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰ ਰਿਹਾ ਸੀ। ਜਦ ਉਸ ਨੂੰ ਪਤਾ ਲੱਗਾ ਕਿ ਤੈਮੂਰ ਦਾ ਜਰਨੈਲ ਜਹਾਨ ਖਾਂ ਅੰਮ੍ਰਿਤ ਸਰੋਵਰ ਦੀ ਬੇਅਦਬੀ ਕਰਨ ਆ ਰਿਹਾ ਸੀ ਤਾਂ ਉਸ ਆਪਣੇ ਸਾਥੀਆਂ ਨੂੰ ਲਲਕਾਰਿਆ। ਤੀਹ ਸੂਰਮੇ ਤਿੰਨ ਸੌ ਜ਼ਾਲਮਾਂ ਨੂੰ ਮਾਰ ਕੇ ਸ਼ਹੀਦ ਹੋ ਗਏ। ਫਿਰ ਜਹਾਨ ਖਾਂ ਅੱਗੇ ਵਧਿਆ ਅਤੇ ਆਪਣੀ ਫੌਜ ਨੂੰ ਉਸ ਹੁਕਮ ਦਿੱਤਾ ਕਿ ਸਰੋਵਰ ਨੂੰ ਪੂਰ ਦੇਵੋ। ਉਸ ਦੇ ਫੌਜੀ ਸਰੋਵਰ ਪੂਰਨ ਲੱਗ ਗਏ। ਜਦ ਬਾਹਰਲੇ ਸਿੱਖਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਇੱਕ ਤੇਜ਼ ਘੋੜ ਸਵਾਰ ਉਸ ਵੇਲੇ ਦਮਦਮਾ ਸਾਹਿਬ ਗਿਆ ਤੇ ਜਹਾਨ ਖਾਂ ਦੀ ਕਰਤੂਤ ਬਾਰੇ ਬਾਬਾ ਦੀਪ ਸਿੰਘ ਜੀ ਨੂੰ ਦੱਸਿਆ। ਜਦ ਬਾਬਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਬੜੇ ਰੋਹ ਵਿੱਚ ਆ ਗਏ। ਉਹਨਾਂ ਉਸੇ ਵੇਲੇ ਨਗਾਰੇ ਦੇ ਚੋਟ ਲਾਈ ਅਤੇ ਆਪਣੇ ਸਿੰਘਾਂ ਨੂੰ ਬੁਲਾਇਆ। ਉਹਨਾਂ ਸਿੰਘਾਂ ਨੂੰ ਜਹਾਨ ਖਾਂ ਦੀ ਕਰਤੂਤ ਬਾਰੇ ਜਾਣੂ ਕਰਵਾਇਆ। ਸਿੰਘਾਂ ਪਾਸੋਂ ਵੀ ਅੰਮ੍ਰਿਤ ਸਰੋਵਰ ਦੀ ਇਹ ਬੇਅਦਬੀ ਬਰਦਾਸ਼ਤ ਨਾ ਹੋ ਸਕੀ। ਉਹਨਾਂ ਉਸੇ ਵੇਲੇ ਕਮਰ ਕਸੇ ਕਰਨੇ ਸ਼ੁਰੂ ਕਰ ਦਿੱਤੇ। ਬਾਬਾ ਦੀਪ ਸਿੰਘ ਨੇ ਇਲਾਕੇ ਦੇ ਸਭ ਸਿੱਖਾਂ ਨੂੰ ਸੁਨੇਹੇ ਭੇਜ ਦਿੱਤੇ। ਜਦ ਸਭ ਸਿੰਘ ਇਕੱਠੇ ਹੋ ਗਏ ਤਾਂ ਬਾਬਾ ਦੀਪ ਸਿੰਘ ਨੇ ਕਿਹਾ, ਸਿੰਘੋ, ਗੁਰਧਾਮਾਂ ਦੀ ਰੱਖਿਆ ਲਈ ਅਸੀਂ ਮੌਤ ਰਾਣੀ ਨੂੰ ਵਿਆਹੁਣ ਚੱਲੇ ਆਂ। ਜਿਹੜਾ ਵੀ ਸਾਡੀ ਜੰਝ ਵਿੱਚ ਜਾਣਾ ਚਾਹੁੰਦਾ ਹੈ ਉਹ ਸ਼ਹੀਦੀ ਗਾਨਾ ਬੰਨ੍ਹ ਕੇ ਆਵੇ। ਦੂਸਰੇ ਨੂੰ ਸਾਡੇ ਨਾਲ ਆਉਣ ਦੀ ਲੋੜ ਨਹੀਂ। ਅਸੀਂ ਅੰਮ੍ਰਿਤਸਰ ਤੇ ਉੱਥੋਂ ਦੇ ਗੁਰਧਾਮਾਂ ਨੂੰ ਆਜ਼ਾਦ ਕਰਵਾਉਣਾ ਹੈ। ਸਾਰੇ ਸਿੰਘਾਂ ਵਿੱਚ ਬੜਾ ਜੋਸ਼ ਸੀ। ਸਾਰੇ ਸ਼ਹੀਦੀ ਗਾਨੇ ਬੰਨ੍ਹ ਕੇ ਬਾਬਾ ਜੀ ਦੀ ਫੌਜ ਵਿੱਚ ਸ਼ਾਮਲ ਹੋ ਗਏ। ਜਦ ਉਹ ਦਮਦਮਾ ਸਾਹਿਬ ਤੋਂ ਤਰਨਤਾਰਨ ਵੱਲ ਚੱਲੇ ਤਾਂ ਹੋਰ ਮਿਸਲਾਂ ਦੇ ਸਿੰਘਾਂ ਨੂੰ ਜਦ ਪਤਾ ਲੱਗਦਾ ਰਿਹਾ ਤਾਂ ਉਹ ਵੀ ਨਾਲ ਰਲਦੇ ਗਏ। ਤਰਨਤਾਰਨ ਤੱਕ ਪੁੱਜਦਿਆਂ ਦਸ ਹਜ਼ਾਰ ਸਿੰਘਾਂ ਦੀ ਫੌਜ ਇਕੱਠੀ ਹੋ ਗਈ ਸੀ। ਤਰਨਤਾਰਨ ਦੇ ਗੁਰਦੁਆਰੇ ਜਾ ਕੇ ਸਭ ਨੇ ਇਸ਼ਨਾਨ ਕੀਤਾ। ਗੁਰਦੁਆਰੇ ਮੱਥਾ ਟੇਕਿਆ ਤੇ ਵਾਹਿਗੁਰੂ ਪਾਸ ਅਰਦਾਸ ਕੀਤੀ। ਤਰਨਤਾਰਨ ਤੋਂ ਬਾਹਰ ਆ ਕੇ ਉਹਨਾਂ ਇੱਕ ਜ਼ਮੀਨ ਉੱਤੇ ਇੱਕ ਲੰਮੀ ਲਕੀਰ ਖਿੱਚੀ ਅਤੇ ਕਿਹਾ, ਜਿਸ ਸਿੰਘ ਨੂੰ ਸ਼ਹੀਦੀ ਪ੍ਰਵਾਨ ਹੈ ਉਹੀ ਇਸ ਲਕੀਰ ਨੂੰ ਪਾਰ ਕਰੇ, ਬਾਕੀ ਵਾਪਸ ਹੋ ਜਾਣ। ਪਰ ਸਭ ਸਿੰਘ ਲਕੀਰ ਪਾਰ ਕਰ ਗਏ, ਕੋਈ ਵੀ ਵਾਪਸ ਨਾ ਮੁੜਿਆ।
ਬਾਬਾ ਦੀਪ ਸਿੰਘ ਜੀ ਨਾਲ ਬਾਬਾ ਨੋਦ ਸਿੰਘ, ਸ੍ਰੀ ਦਿਆਲ ਸਿੰਘ, ਸ੍ਰੀ ਬਲਵੰਤ ਸਿੰਘ ਆਦਿ ਸੂਰਮੇ ਚੱਲ ਪਏ। ਸਭ ਨੇ ਦੋਹਰੇ ਹਥਿਆਰ ਪਾਏ ਹੋਏ ਸਨ ਅਤੇ ਆਪੋ ਆਪਣੇ ਘੋੜਿਆਂ ਉੱਤੇ ਚੜ੍ਹੇ ਹੋਏ ਸਨ। ਜਹਾਨ ਖਾਂ, ਜਿਹੜਾ ਅੰਮ੍ਰਿਤਸਰ ਉੱਤੇ ਕਬਜ਼ਾ ਕਰਕੇ ਬੈਠਾ ਸੀ, ਜਦ ਉਸ ਨੂੰ ਪਤਾ ਲੱਗਾ ਕਿ ਸਿੱਖ ਬਾਬਾ ਦੀਪ ਸਿੰਘ ਦੀ ਅਗਵਾਈ ਵਿੱਚ ਇੱਕ ਵੱਡੀ ਫੌਜ ਲੈ ਕੇ ਅੰਮ੍ਰਿਤਸਰ ਨੂੰ ਆਜ਼ਾਦ ਕਰਵਾਉਣ ਵਾਸਤੇ ਆ ਰਹੇ ਹਨ, ਤਾਂ ਉਹ ਚਾਲੀ ਹਜ਼ਾਰ ਫੌਜ ਲੈ ਕੇ ਸਿੱਖਾਂ ਦੇ ਆਕਰਮਣ ਨੂੰ ਰੋਕਣ ਲਈ ਗੋਹਲਵੜ ਆ ਬੈਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।